ਪੰਜਾਬੀ ਅਦਾਕਾਰਾ Tania ਦੇ ਪਿਤਾ ਦੇ ਮਾਮਲੇ ਦੇ ਵਿੱਚ ਇੱਕ ਵੱਡੀ ਜਾਣਕਾਰੀ ਸਾਹਮਣੇ ਆਈ ਹੈ। ਇਸ ਮਾਮਲੇ ਦੇ ਵਿੱਚ 21 ਸਾਲਾ ਕੁੜੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਪੂਰੀ ਜਾਣਕਾਰੀ ਲੈਂਦੇ ਹਾਂ, ਦਲੀਪ ਮੇਰੇ ਨਾਲ ਜੁੜ ਚੁੱਕੇ ਨੇ ਮੋਗੇ ਤੋਂ। ਦਲੀਪ, ਪੂਰੀ ਜਾਣਕਾਰੀ ਤੁਹਾਡੇ ਕੋਲ ਕੀ ਹੈ?
ਬਿਲਕੁਲ ਦਵਿੰਦਰ, ਤੁਹਾਨੂੰ ਦੱਸ ਦਈਏ ਕਿ ਤੁਹਾਨੂੰ ਜਿਵੇਂ ਪਤਾ ਹੀ ਹੈ ਕਿ ਪਿਛਲੇ ਦਿਨੀ ਜਿਹੜਾ ਕੋਟ ਈਸੇ ਖਾਂ ਦੇ ਵਿੱਚ ਹਰਬੰਸ ਨਰਸਿੰਗ ਹੋਮ ਦੇ ਸੰਚਾਲਕ ਨੇ ਜਿਹੜੇ ਅਨਿਲ ਕੰਬੋਜ, ਜਿਹੜੇ ਮਸ਼ਹੂਰ ਅਦਾਕਾਰਾ Tania ਦੇ ਪਿਤਾ ਨੇ, ਉਹਨਾਂ ਦੇ ਉੱਪਰ ਜਿਹੜਾ ਦੋ ਹਮਲਾਵਰਾਂ ਵੱਲੋਂ ਗੋਲੀਆਂ ਚਲਾਈਆਂ ਜਾਂਦੀਆਂ ਔਰ ਜਿਸ ਦੇ ਵਿੱਚ ਡਾਕਟਰ ਜਿਹੜੇ ਅਨਿਲ ਕੰਬੋਜ ਉਹ ਜ਼ਖਮੀ ਹੋ ਜਾਂਦੇ, ਜਿਨ੍ਹਾਂ ਦਾ ਮੋਗਾ ਦੇ ਮੈਡੀਸਿਟੀ ਦੇ ਵਿੱਚ ਇਲਾਜ ਚੱਲ ਰਿਹਾ ਹੈ। ਔਰ ਦੂਸਰੇ ਪਾਸੇ ਤੁਹਾਨੂੰ ਦੱਸ ਦਈਏ ਕਿ ਜਿਹੜਾ ਮੋਗਾ ਪੁਲਿਸ ਪ੍ਰਸ਼ਾਸਨ ਵੱਲੋਂ, ਜਿਹੜਾ ਕੀ ਹੈ ਮੋਗਾ ਦੇ ਐਸਐਸਪੀ ਵੱਲੋਂ 10 ਟੀਮਾਂ ਬਣਾਈਆਂ ਗਈਆਂ ਸੀ ਔਰ ਟੀਮਾਂ ਨੂੰ ਜਿਹੜੀ ਹੈ ਬੀਤੇ 2 ਦਿਨ ਪਹਿਲਾਂ ਜਿਹੜੀ ਸਫਲਤਾ ਮਿਲੀ ਹੈ ਕਿ ਜਿਹੜੇ ਤਿੰਨ ਲੋਕ ਹੈ, ਜਿਹੜੇ ਤਿੰਨ ਆਰੋਪੀ ਨੇ, ਗੁਰਲਾਲ ਸਿੰਘ, ਖੁਸ਼ਪ੍ਰੀਤ ਸਿੰਘ ਤੇ ਗੁਰਮਨ ਸਿੰਘ, ਤਿੰਨਾਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ ਸੀ। ਔਰ ਅੱਜ ਮੋਗਾ ਪੁਲਿਸ ਵੱਲੋਂ ਗੁਰਮਨ ਸਿੰਘ ਦੀ ਜਿਹੜੀ ਹੈ ਦੋਸਤ ਹੈ ਪਵਨਦੀਪ ਕੌਰ, ਉਹਨੂੰ ਵੀ ਜਿਹੜਾ ਗ੍ਰਿਫਤਾਰ ਕੀਤਾ ਗਿਆ। ਦੱਸਿਆ ਜਾ ਰਿਹਾ ਕਿ ਪਵਨਦੀਪ ਕੌਰ ਨੇ ਇਹਨਾਂ ਨੂੰ ਜਿਹੜੀ ਹੈ ਪਨਾਹ ਦਿੱਤੀ ਸੀ, ਜਿਸ ਕਰਕੇ ਜਿਹੜਾ ਪੁਲਿਸ ਨੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਹੈ ਔਰ ਘਰਾਂ ਦੇ ਵਿੱਚ ਜਿਹੜੀ ਹੈ ਛਾਪੇਮਾਰੀ ਕੀਤੀ ਜਾ ਰਹੀ ਹੈ। ਜੀ ਰਵਿੰਦਰ।
ਜੀ, ਜੇ ਗੱਲ ਕਰੀਏ ਪਵਨਦੀਪ ਕੌਰ ਕਿੱਥੇ ਦੀ ਰਹਿਣ ਵਾਲੀ ਹੈ ਔਰ ਗ੍ਰਿਫਤਾਰ ਕਿੱਥੋਂ ਕੀਤੀ ਹੈ?
ਦੇਖੋ, ਜਿੱਦਾਂ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਕਿ ਜਿਹੜੀ ਪਵਨਦੀਪ ਕੌਰ ਹੈ ਫਤਿਹਗੜ੍ਹ ਸਾਹਿਬ ਦੀ ਰਹਿਣ ਵਾਲੀ ਹੈ, ਉੱਥੋਂ ਦੇ ਇੱਕ ਪਿੰਡ ਦੀ ਰਹਿਣ ਵਾਲੀ, ਔਰ ਜਿਹੜਾ ਗੁਰਮਨ ਸਿੰਘ ਹੈ ਇਹਦੀ ਜਿਹੜੀ ਹੈ ਦੋਸਤ ਦੱਸੀ ਜਾ ਰਹੀ ਹੈ। ਜੀ ਦਵਿੰਦਰ।
ਜੀ, ਜੇ ਇਸ ਤੋਂ ਪਹਿਲਾਂ ਗੱਲ ਕਰੀਏ ਤਾਂ ਪਵਨਦੀਪ ਜਿਹੜੀ ਹੈ ਇਸ ਤੋਂ ਪਹਿਲਾਂ ਵੀ ਕਿਸੇ ਕੇਸ ਦੇ ਵਿੱਚ ਉਹਦਾ ਨਾਮ ਆਇਆ ਹੈ ਜਾਂ ਜਿਹੜੇ ਸ਼ੂਟਰ ਸੀਗੇ ਉਸ ਤੋਂ ਪਹਿਲਾਂ ਵੀ ਉਹਨਾਂ ਨੇ ਕੋਈ ਵਾਰਦਾਤਾਂ ਕੀਤੀਆਂ ਸੀ?
ਦੇਖੋ ਦਵਿੰਦਰ, ਇਹਦੇ ਬਾਰੇ ਹਾਲੇ ਕੋਈ ਕਿਸੇ ਪੁਸ਼ਟੀ ਨਹੀਂ ਕੀਤੀ ਜਾ ਸਕਦੀ ਕਿਉਂਕਿ ਪੁਲਿਸ ਦਾ ਕੋਈ ਵੀ ਬਿਆਨ ਹਾਲੇ ਤੱਕ ਸਾਡੇ ਕੋਲੇ ਨਹੀਂ ਆਇਆ ਔਰ ਨਾ ਹੀ ਪੁਲਿਸ ਨਾਲ ਕੋਈ ਇਹਦੇ ਬਾਰੇ ਕੋਈ ਗੱਲਬਾਤ ਹੋਈ, ਕਿਉਂਕਿ ਪੁਲਿਸ ਨਾਲ ਰਾਬਤਾ ਜਿਹੜਾ ਲਗਾਤਾਰ ਕੀਤਾ ਜਾ ਰਿਹਾ। ਜਿੱਦਾਂ ਹੀ ਕੋਈ ਜਾਣਕਾਰੀ ਨਿਕਲ ਕੇ ਸਾਹਮਣੇ ਆਵੇਗੀ, ਉਹ ਤਾਂ ਤੁਹਾਡੇ ਨਾਲ ਜਿਹੜੀ ਹੈ ਸਾਂਝੀ ਕਰ ਦਿੱਤੀ ਜਾਏਗੀ। ਦਵਿੰਦਰ।
Tania ਦੇ ਪਿਤਾ ਦੀ ਸਿਹਤ ਦੀ ਗੱਲ ਕਰੀਏ ਤਾਂ ਇਸ ਵਕਤ ਉਹਨਾਂ ਦੀ ਸਿਹਤ ਦਾ ਕੀ ਹਾਲ ਹੈ? ਖਤਰੇ ਤੋਂ ਬਾਹਰ ਦੱਸੇ ਜਾ ਰਹੇ ਨੇ ਜਾਂ ਫਿਰ ਆਈਸੀਯੂ ਦੇ ਵਿੱਚ ਨੇ?
ਦੇਖੋ, ਕੱਲ ਡਾਕਟਰਾਂ ਵੱਲੋਂ ਕੱਲ ਵੀ ਜਦੋਂ ਸਵੇਰੇ ਉਹਨਾਂ ਨਾਲ ਗੱਲਬਾਤ ਕੀਤੀ ਗਈ ਸੀ, ਕਿਉਂਕਿ ਵੱਖ-ਵੱਖ ਜਿਹੜੇ ਆਗੂ ਨੇ ਉੱਥੇ ਪਹੁੰਚ ਰਹੇ ਨੇ, ਵੱਖ-ਵੱਖ ਜਿਹੜੇ ਟੀਮਾਂ ਦੇ ਕਹਿ ਸਕਦੇ ਆ ਜਾਂ ਜਿਹੜੇ ਪਿਛਲੇ ਦਿਨੀ ਕਹਿ ਸਕਦੇ ਆ ਕਿ ਇੱਥੇ ਸਿਹਤ ਮੰਤਰੀ ਵੀ ਪਹੁੰਚੇ ਸੀ ਔਰ ਕੱਲ ਡੀਐਮਸੀ ਦੇ ਪ੍ਰੋਫੈਸਰ ਵੀ ਪਹੁੰਚੇ ਸੀ ਔਰ ਕੱਲ ਰਾਜਾ ਵੜਿੰਗ ਵੀ ਪਹੁੰਚੇ ਸੀ ਔਰ ਉਹਨਾਂ ਵੱਲੋਂ ਵੀ ਜਿਹੜਾ ਕਿਹਾ ਗਿਆ ਕਿ ਡਾਕਟਰਾਂ ਵੱਲੋਂ ਵੀ ਜਿਹੜਾ ਸਾਫ਼ ਤੌਰ ਤੇ ਕਿਹਾ ਜਾ ਰਿਹਾ ਹੈ ਕਿ ਜਿਹੜੀ ਡਾਕਟਰ ਦੀ ਹਾਲਤ ਜਿਹੜੀ ਸਟੇਬਲ ਹੈ, ਪਰ ਇਹ ਫਿਲਹਾਲ ਜਿਹੜਾ ਆਈਸੀਯੂ 'ਚ ਭਰਤੀ ਹੈ।
ਜੀ, ਰਾਜਨੀਤਿਕ ਬੰਦੇ ਤਾਂ ਪਹੁੰਚ ਰਹੇ ਨੇ, ਕੀ ਪੰਜਾਬੀ ਮਿਊਜ਼ਿਕ ਇੰਡਸਟਰੀ ਜਾਂ ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਉੱਥੇ ਕੋਈ ਪੁੱਜਾ?
ਦੇਖੋ ਦਵਿੰਦਰ, ਇਹਦੇ ਬਾਰੇ ਮੈਂ ਤੁਹਾਨੂੰ ਸਾਫ਼ ਤੌਰ ਤੇ ਦੱਸ ਦਵਾਂ ਕਿਉਂਕਿ ਜਿੱਦਾਂ ਪਹਿਲੇ ਦਿਨ ਤੋਂ ਲੈ ਕੇ ਹੁਣ ਤੱਕ ਦੀ ਗੱਲ ਕੀਤੀ ਜਾਵੇ, ਪਰਿਵਾਰ ਦਾ ਕੋਈ ਵੀ ਮੈਂਬਰ ਕੈਮਰੇ ਸਾਹਮਣੇ ਨਹੀਂ ਆ ਰਿਹਾ। ਔਰ ਦੂਸਰੇ ਪਾਸੇ ਜੇ ਗੱਲ ਕਰ ਲਈਏ ਅਦਾਕਾਰਾ Tania ਦੀ, Tania ਨਾਲ ਵੀ ਬਹੁਤ ਰਾਬਤਾ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਉਹ ਵੀ ਕੈਮਰੇ ਸਾਹਮਣੇ ਨਹੀਂ ਹੈ। ਔਰ ਜੇਕਰ ਗੱਲ ਕਰੀਏ ਆਪਾਂ ਦੂਸਰੇ ਜਿਹੜੇ ਹੈ ਫਿਲਮ ਡਾਇਰੈਕਟਰ ਜਾਂ ਐਕਟਰਾਂ ਦੀ ਗੱਲ ਕਰ ਲਈਏ, ਪਰ ਫਿਲਹਾਲ ਜੇ ਸਾਡੇ ਤੁਸੀਂ ਨੌਲੇਜ ਦੇ ਵਿੱਚ ਪੁੱਛ ਰਹੇ ਹੋ ਤਾਂ ਸਾਡੇ ਨੌਲੇਜ ਦੇ ਵਿੱਚ ਫਿਲਹਾਲ ਨਹੀਂ ਹੈ, ਕਿਉਂਕਿ ਹਾਲੇ ਤੱਕ ਕੋਈ ਵੀ ਜੇ ਐਕਟਰ ਦੀ ਗੱਲ ਕਰੀਏ ਤਾਂ ਉੱਥੇ ਨਹੀਂ ਪਹੁੰਚਿਆ।
ਜੀ, ਗੱਲਬਾਤ ਕਰਨ ਲਈ ਬਹੁਤ ਬਹੁਤ ਸ਼ੁਕਰੀਆ।
ਇਹਨਾਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ ਸੀ ਔਰ ਅੱਜ ਮੋਗਾ ਪੁਲਿਸ ਵੱਲੋਂ ਗੁਰਮਨ ਸਿੰਘ ਦੀ ਜਿਹੜੀ ਹੈ ਦੋਸਤ ਹੈ ਪਵਨਦੀਪ ਕੌਰ, ਉਹਨੂੰ ਵੀ ਜਿਹੜਾ ਗ੍ਰਿਫਤਾਰ ਕੀਤਾ ਗਿਆ। ਦੱਸਿਆ ਜਾ ਰਿਹਾ ਕਿ ਪਵਨਦੀਪ ਕੌਰ ਨੇ
ਪੰਜਾਬੀ ਅਦਾਕਾਰਾ Tania ਦੇ ਪਿਤਾ ਦੇ ਮਾਮਲੇ ਦੇ ਵਿੱਚ ਇੱਕ ਵੱਡੀ ਜਾਣਕਾਰੀ ਸਾਹਮਣੇ ਆਈ ਹੈ। ਇਸ ਮਾਮਲੇ ਦੇ ਵਿੱਚ 21 ਸਾਲਾ ਕੁੜੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਪੂਰੀ ਜਾਣਕਾਰੀ ਲੈਂਦੇ ਹਾਂ, ਦਲੀਪ ਮੇਰੇ ਨਾਲ ਜੁੜ ਚੁੱਕੇ ਨੇ ਮੋਗੇ ਤੋਂ। ਦਲੀਪ, ਪੂਰੀ ਜਾਣਕਾਰੀ ਤੁਹਾਡੇ ਕੋਲ ਕੀ ਹੈ?
ਦੇਖੋ, ਬਿਲਕੁਲ ਦਵਿੰਦਰ, ਤੁਹਾਨੂੰ ਦੱਸ ਦਈਏ ਕਿ ਤੁਹਾਨੂੰ ਜਿਵੇਂ ਪਤਾ ਹੀ ਹੈ ਕਿ ਪਿਛਲੇ ਦਿਨੀ ਜਿਹੜਾ ਕੋਟ ਈਸੇ ਖਾਂ ਦੇ ਵਿੱਚ ਹਰਬੰਸ ਨਰਸਿੰਗ ਹੋਮ ਦੇ ਸੰਚਾਲਕ ਨੇ ਜਿਹੜੇ ਅਨਿਲ ਕੰਬੋਜ, ਜਿਹੜੇ ਮਸ਼ਹੂਰ ਅਦਾਕਾਰਾ Tania ਦੇ ਪਿਤਾ ਨੇ, ਉਹਨਾਂ ਦੇ ਉੱਪਰ ਜਿਹੜਾ ਦੋ ਹਮਲਾਵਰਾਂ ਵੱਲੋਂ ਗੋਲੀਆਂ ਚਲਾਈਆਂ ਜਾਂਦੀਆਂ ਔਰ ਜਿਸ ਦੇ ਵਿੱਚ ਡਾਕਟਰ ਜਿਹੜੇ ਅਨਿਲ ਕੰਬੋਜ ਉਹ ਜ਼ਖਮੀ ਹੋ ਜਾਂਦੇ, ਜਿਨ੍ਹਾਂ ਦਾ ਮੋਗਾ ਦੇ ਮੈਡੀਸਿਟੀ ਦੇ ਵਿੱਚ ਇਲਾਜ ਚੱਲ ਰਿਹਾ ਹੈ। ਔਰ ਦੂਸਰੇ ਪਾਸੇ ਤੁਹਾਨੂੰ ਦੱਸ ਦਈਏ ਕਿ ਜਿਹੜਾ ਮੋਗਾ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜਾ ਕੀ ਹੈ ਮੋਗਾ ਦੇ ਐਸਐਸਪੀ ਵੱਲੋਂ 10 ਟੀਮਾਂ ਬਣਾਈਆਂ ਗਈਆਂ ਸੀ ਔਰ ਟੀਮਾਂ ਨੂੰ ਜਿਹੜੀ ਹੈ ਬੀਤੇ 2 ਦਿਨ ਪਹਿਲਾਂ ਜਿਹੜੀ ਸਫਲਤਾ ਮਿਲੀ ਹੈ ਕਿ ਜਿਹੜੇ ਤਿੰਨ ਲੋਕ ਹੈ, ਜਿਹੜੇ ਤਿੰਨ ਆਰੋਪੀ ਨੇ, ਗੁਰਲਾਲ ਸਿੰਘ, ਖੁਸ਼ਪ੍ਰੀਤ ਸਿੰਘ ਤੇ ਗੁਰਮਨ ਸਿੰਘ, ਤਿੰਨਾਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ ਸੀ। ਔਰ ਅੱਜ ਮੋਗਾ ਪੁਲਿਸ ਵੱਲੋਂ ਗੁਰਮਨ ਸਿੰਘ ਦੀ ਜਿਹੜੀ ਹੈ ਦੋਸਤ ਹੈ ਪਵਨਦੀਪ ਕੌਰ, ਉਹਨੂੰ ਵੀ ਜਿਹੜਾ ਗ੍ਰਿਫਤਾਰ ਕੀਤਾ ਗਿਆ। ਦੱਸਿਆ ਜਾ ਰਿਹਾ ਕਿ ਪਵਨਦੀਪ ਕੌਰ ਨੇ ਇਹਨਾਂ ਨੂੰ ਜਿਹੜੀ ਹੈ ਪਨਾਹ ਦਿੱਤੀ ਸੀ, ਜਿਸ ਕਰਕੇ ਜਿਹੜਾ ਪੁਲਿਸ ਨੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਹੈ ਔਰ ਘਰਾਂ ਦੇ ਵਿੱਚ ਜਿਹੜੀ ਹੈ ਛਾਪੇਮਾਰੀ ਕੀਤੀ ਜਾ ਰਹੀ ਹੈ। ਜੀ ਰਵਿੰਦਰ।
ਜੀ, ਜੇ ਗੱਲ ਕਰੀਏ ਪਵਨਦੀਪ ਕੌਰ ਕਿੱਥੇ ਦੀ ਰਹਿਣ ਵਾਲੀ ਹੈ ਔਰ ਗ੍ਰਿਫਤਾਰ ਕਿੱਥੋਂ ਕੀਤੀ ਹੈ?
ਦੇਖੋ, ਜਿੱਦਾਂ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਕਿ ਜਿਹੜੀ ਪਵਨਦੀਪ ਕੌਰ ਹੈ ਫਤਿਹਗੜ੍ਹ ਸਾਹਿਬ ਦੀ ਰਹਿਣ ਵਾਲੀ ਹੈ, ਉੱਥੋਂ ਦੇ ਇੱਕ ਪਿੰਡ ਦੀ ਰਹਿਣ ਵਾਲੀ, ਔਰ ਜਿਹੜਾ ਗੁਰਮਨ ਸਿੰਘ ਹੈ ਇਹਦੀ ਜਿਹੜੀ ਹੈ ਦੋਸਤ ਦੱਸੀ ਜਾ ਰਹੀ ਹੈ। ਜੀ ਦਵਿੰਦਰ।
ਜੀ, ਜੇ ਇਸ ਤੋਂ ਪਹਿਲਾਂ ਗੱਲ ਕਰੀਏ ਤਾਂ ਪਵਨਦੀਪ ਜਿਹੜੀ ਹੈ ਇਸ ਤੋਂ ਪਹਿਲਾਂ ਵੀ ਕਿਸੇ ਕੇਸ ਦੇ ਵਿੱਚ ਉਹਦਾ ਨਾਮ ਆਇਆ ਹੈ ਜਾਂ ਜਿਹੜੇ ਸ਼ੂਟਰ ਸੀਗੇ ਉਸ ਤੋਂ ਪਹਿਲਾਂ ਵੀ ਉਹਨਾਂ ਨੇ ਕੋਈ ਵਾਰਦਾਤਾਂ ਕੀਤੀਆਂ ਸੀ?
ਦੇਖੋ ਦਵਿੰਦਰ, ਇਹਦੇ ਬਾਰੇ ਹਾਲੇ ਕੋਈ ਕਿਸੇ ਪੁਸ਼ਟੀ ਨਹੀਂ ਕੀਤੀ ਜਾ ਸਕਦੀ ਕਿਉਂਕਿ ਪੁਲਿਸ ਦਾ ਕੋਈ ਵੀ ਬਿਆਨ ਹਾਲੇ ਤੱਕ ਸਾਡੇ ਕੋਲੇ ਨਹੀਂ ਆਇਆ ਔਰ ਨਾ ਹੀ ਪੁਲਿਸ ਨਾਲ ਕੋਈ ਇਹਦੇ ਬਾਰੇ ਕੋਈ ਗੱਲਬਾਤ ਹੋਈ, ਕਿਉਂਕਿ ਪੁਲਿਸ ਨਾਲ ਰਾਬਤਾ ਜਿਹੜਾ ਲਗਾਤਾਰ ਕੀਤਾ ਜਾ ਰਿਹਾ। ਜਿੱਦਾਂ ਹੀ ਕੋਈ ਜਾਣਕਾਰੀ ਨਿਕਲ ਕੇ ਸਾਹਮਣੇ ਆਵੇਗੀ, ਉਹ ਤਾਂ ਤੁਹਾਡੇ ਨਾਲ ਜਿਹੜੀ ਹੈ ਸਾਂਝੀ ਕਰ ਦਿੱਤੀ ਜਾਏਗੀ।
Tania ਦੇ ਪਿਤਾ ਦੀ ਸਿਹਤ ਦੀ ਗੱਲ ਕਰੀਏ ਤਾਂ ਇਸ ਵਕਤ ਉਹਨਾਂ ਦੀ ਸਿਹਤ ਦਾ ਕੀ ਹਾਲ ਹੈ? ਖਤਰੇ ਤੋਂ ਬਾਹਰ ਦੱਸੇ ਜਾ ਰਹੇ ਨੇ ਜਾਂ ਫਿਰ ਆਈਸੀਯੂ ਦੇ ਵਿੱਚ ਨੇ?
ਦੇਖੋ, ਕੱਲ ਡਾਕਟਰਾਂ ਵੱਲੋਂ ਕੱਲ ਵੀ ਜਦੋਂ ਸਵੇਰੇ ਉਹਨਾਂ ਨਾਲ ਗੱਲਬਾਤ ਕੀਤੀ ਗਈ ਸੀ, ਕਿਉਂਕਿ ਵੱਖ-ਵੱਖ ਜਿਹੜੇ ਆਗੂ ਨੇ ਉੱਥੇ ਪਹੁੰਚ ਰਹੇ ਨੇ, ਵੱਖ-ਵੱਖ ਜਿਹੜੇ ਟੀਮਾਂ ਦੇ ਕਹਿ ਸਕਦੇ ਆ ਜਾਂ ਜਿਹੜੇ ਪਿਛਲੇ ਦਿਨੀ ਕਹਿ ਸਕਦੇ ਆ ਕਿ ਇੱਥੇ ਸਿਹਤ ਮੰਤਰੀ ਵੀ ਪਹੁੰਚੇ ਸੀ ਔਰ ਕੱਲ ਡੀਐਮਸੀ ਦੇ ਪ੍ਰੋਫੈਸਰ ਵੀ ਪਹੁੰਚੇ ਸੀ ਔਰ ਕੱਲ ਰਾਜਾ ਵੜਿੰਗ ਵੀ ਪਹੁੰਚੇ ਸੀ ਔਰ ਉਹਨਾਂ ਵੱਲੋਂ ਵੀ ਜਿਹੜਾ ਕਿਹਾ ਗਿਆ ਕਿ ਡਾਕਟਰਾਂ ਵੱਲੋਂ ਵੀ ਜਿਹੜਾ ਸਾਫ਼ ਤੌਰ ਤੇ ਕਿਹਾ ਜਾ ਰਿਹਾ ਹੈ ਕਿ ਜਿਹੜੀ ਡਾਕਟਰ ਦੀ ਹਾਲਤ ਜਿਹੜੀ ਸਟੇਬਲ ਹੈ, ਪਰ ਇਹ ਫਿਲਹਾਲ ਜਿਹੜਾ ਆਈਸੀਯੂ 'ਚ ਭਰਤੀ ਹੈ।
ਜੀ, ਰਾਜਨੀਤਿਕ ਬੰਦੇ ਤਾਂ ਪਹੁੰਚ ਰਹੇ ਨੇ, ਕੀ ਪੰਜਾਬੀ ਮਿਊਜ਼ਿਕ ਇੰਡਸਟਰੀ ਜਾਂ ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਉੱਥੇ ਕੋਈ ਪੁੱਜਾ?
ਦੇਖੋ ਦਵਿੰਦਰ, ਇਹਦੇ ਬਾਰੇ ਮੈਂ ਤੁਹਾਨੂੰ ਸਾਫ਼ ਤੌਰ ਤੇ ਦੱਸ ਦਵਾਂ, ਕਿਉਂਕਿ ਜਿੱਦਾਂ ਪਹਿਲੇ ਦਿਨ ਤੋਂ ਲੈ ਕੇ ਹੁਣ ਤੱਕ ਦੀ ਗੱਲ ਕੀਤੀ ਜਾਵੇ, ਪਰਿਵਾਰ ਦਾ ਕੋਈ ਵੀ ਮੈਂਬਰ ਕੈਮਰੇ ਸਾਹਮਣੇ ਨਹੀਂ ਆ ਰਿਹਾ। ਔਰ ਦੂਸਰੇ ਪਾਸੇ ਜੇ ਗੱਲ ਕਰ ਲਈਏ ਅਦਾਕਾਰਾ Tania ਦੀ, Tania ਨਾਲ ਵੀ ਬਹੁਤ ਰਾਬਤਾ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਉਹ ਵੀ ਕੈਮਰੇ ਸਾਹਮਣੇ ਨਹੀਂ ਆ। ਔਰ ਜੇਕਰ ਗੱਲ ਕਰੀਏ ਆਪਾਂ ਦੂਸਰੇ ਜਿਹੜੇ ਹੈ ਫਿਲਮ ਡਾਇਰੈਕਟਰ ਜਾਂ ਐਕਟਰਾਂ ਦੀ ਗੱਲ ਕਰ ਲਈਏ, ਪਰ ਫਿਲਹਾਲ ਜੇ ਸਾਡੇ ਤੁਸੀਂ ਨੌਲੇਜ ਦੇ ਵਿੱਚ ਪੁੱਛ ਰਹੇ ਹੋ ਤਾਂ ਸਾਡੇ ਨੌਲੇਜ ਦੇ ਵਿੱਚ ਫਿਲਹਾਲ ਨਹੀਂ ਹੈ, ਕਿਉਂਕਿ ਹਾਲੇ ਤੱਕ ਕੋਈ ਵੀ ਜੇ ਐਕਟਰ ਦੀ ਗੱਲ ਕਰੀਏ ਤਾਂ ਉੱਥੇ ਨਹੀਂ ਪਹੁੰਚਿਆ।
ਜੀ, ਗੱਲਬਾਤ ਕਰਨ ਲਈ ਬਹੁਤ ਬਹੁਤ ਸ਼ੁਕਰੀਆ।
ਇਹ ਜੋ ਬੀਤੇ 4 ਤਰੀਕ ਨੂੰ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਸੀ ਜਾਂ ਟਾਊਨ ਕੋਟ ਈਸੇ ਖਾਂ ਵਿੱਚ, ਜਿਸ ਵਿੱਚ ਡਾਕਟਰ ਅਨਿਲ ਕੰਬੋਜ ਦੇ ਵਿੱਚ ਤੇ ਸ਼ੂਟਿੰਗ ਹੋਈ ਸੀ, ਉਹਨਾਂ ਦੇ ਇੱਕ ਇੰਜਰੀ ਹੋਈ ਹੈਗੀ ਹੈ, ਜਿਹੜੇ ਹਜੇ ਵੀ ਹਸਪੀਟਲ ਵਿੱਚ ICU 'ਚ ਹੈਗੇ ਨੇ। ਉਸ ਦੀ ਇਨਵੈਸਟੀਗੇਸ਼ਨ ਤਹਿਤ ਅਸੀਂ ਪਹਿਲਾਂ ਹੀ ਇੱਕ FIR number 123 ਜਿਹੜੀ ਰਜਿਸਟਰਡ ਕੀਤੀ ਸੀ। ਉਸ ਵਿੱਚ ਅਸੀਂ ਤਿੰਨ ਜਿਹੜੇ ਹੈਗੇ ਸੀ ਮੇਨ ਸ਼ੂਟਰ ਜਾਂ ਜਿਨ੍ਹਾਂ ਨੇ ਉਹਨਾਂ ਨੂੰ ਹੈਲਪ ਕੀਤੀ ਸੀ, ਉਹਨਾਂ ਨੂੰ ਅਰੈਸਟ ਕਰ ਲਿੱਤਾ ਗਿਆ ਸੀ। ਤੇ ਉਸ ਦੀ ਫਰਦਰ ਇਨਵੈਸਟੀਗੇਸ਼ਨ ਕਰਦੇ ਹੋਏ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਕਿ ਜਿਹੜਾ ਮੇਨ ਸ਼ੂਟਰ ਸੀ ਗੁਰਮਨਦੀਪ, ਇਹਦੇ ਵਿੱਚ ਉਸ ਨੂੰ ਇੱਕ ਲੜਕੀ ਜਿਹੜੀ ਹੈਗੀ ਹੈ ਉਸਨੇ ਪਨਾਹ ਦਿੱਤੀ ਸੀ, ਜੋ ਪਿੰਡ ਸੌਂਦਾ, ਥਾਣਾ ਸਰਹੰਦ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਉੱਥੋਂ ਦੀ ਰਹਿਣ ਵਾਲੀ ਹੈ ਤੇ ਉਹ ਅੱਜ ਵੀ ਜਿਹੜੀ ਹੈਗੀ ਹੈ ਇੱਥੇ ਕੋਟ ਈਸੇ ਖਾਂ ਸ਼ਹਿਰ ਵਿੱਚ ਆਈ ਹੋਈ ਹੈਗੀ ਹੈ। ਤੇ ਉਸ ਦੇ ਤਹਿਤ ਹੀ ਅਸੀਂ ਸੀਕ੍ਰੇਟ ਇਨਫੋਰਮੇਸ਼ਨ ਦੇ ਤਹਿਤ ਅਸੀਂ FIR number 126 under section 249 BNS registered ਕੀਤਾ ਤੇ ਜਿਹੜੀ ਸੀਕ੍ਰੇਟ ਇਨਫੋਰਮੇਸ਼ਨ ਦੇ ਤਹਿਤ ਅਸੀਂ ਕਾਰਵਾਈ ਕਰਦੇ ਹੋਏ ਉਸ ਨੂੰ ਕੁੜੀ ਨੂੰ ਅਰੈਸਟ ਕਰ ਦਿੱਤਾ ਗਿਆ।
ਕੀ ਲੱਗਦੀ ਹੈ ਰਿਲੇਸ਼ਨ?
ਇਹ ਗੁਰਮਨਦੀਪ ਜਿਹੜੀ ਹੈਗੀ ਹੈ, ਇਹ ਜਿਹੜੀ ਉਹਦੀ ਸੌਰੀ, ਜਿਹੜੀ ਪਵਨ ਕੁੜੀ ਹੈਗੀ ਹੈ, ਇਹ ਉਹਦੀ ਆਪਣੀ ਗੁਰਮਨਦੀਪ ਦੀ ਫਰੈਂਡ ਹੈਗੀ ਹੈ ਤੇ ਜਿਹੜੀ ਇਹ ਉਹਨੂੰ ਜਾਣਦੀ ਸੀ। ਇਹ ਫਤਿਹਗੜ੍ਹ ਸਾਹਿਬ ਦੀ ਰਹਿਣ ਵਾਲੀ। ਏਜ ਇਹਦੀ ਤਕਰੀਬਨ ਇਹ 20s ਚ ਹੈਗੀ ਹੈ, 20, 20, 23, 24 ਹੈਗੀ ਹੈ। ਇਹ ਜੁਡੀਸ਼ੀਅਲ ਰਿਮਾਂਡ ਤੇ ਹੈਗੀ ਹੈ। ਹਾਂਜੀ, ਹਜੇ ਅਸੀਂ ਇਹਨੂੰ ਪੁਲਿਸ ਰਿਮਾਂਡ ਤੇ ਲੈ ਕੇ ਆਵਾਂਗੇ ਉਹਨਾਂ ਨੂੰ ਤੇ ਜਿਹੜੀ ਫਰਦਰ ਜਿਹੜੀ ਇਹਦੀ ਇਨਵੈਸਟੀਗੇਸ਼ਨ ਹੈ, ਕਿਉਂ ਆਈ ਸੀ ਇੱਥੇ ਜਾਂ ਉਹ ਕਿਉਂ, ਉਹ ਕੀ ਇਹਨਾਂ ਦਾ ਮੇਨ ਮੰਤਵ ਸੀ, ਉਹ ਅਸੀਂ ਸਾਰਾ ਇਨਵੈਸਟੀਗੇਟ ਕਰਾਂਗੇ।
ਪਵਨਦੀਪ ਦੀ ਬੈਕਗ੍ਰਾਉਂਡ ਕੀ ਹੈ?
ਹਾਂਜੀ, ਇਹ ਇੱਕ ਜੋ ਸਾਨੂੰ ਪਤਾ ਲੱਗਿਆ ਇੱਕ MSc student ਹੈਗੀ। ਨਹੀਂ, ਜੋ ਇਹ ਹੈਗਾ ਸੀ, ਇਹ ਹਜੇ ਤੱਕ ਅਸੀਂ ਇਨਵੈਸਟੀਗੇਸ਼ਨ 'ਚ ਪਤਾ ਕਰਦੇ ਪਏ ਹਾਂ ਕਿ ਇਹਨੇ ਕਿੱਥੇ ਕਿੱਥੇ ਗਏ ਹੈਗੇ ਸੀ, ਬਟ ਇਹ ਇੰਨਾ ਜ਼ਰੂਰ ਪਤਾ ਲੱਗਿਆ ਆਫਟਰ ਦਾ ਇਨਸੀਡੈਂਟ ਜਿਹੜਾ ਗੁਰਮਨਦੀਪ ਸੀ, ਇਹ ਇਸ ਜੋ ਲੜਕੀ ਹੈਗੀ ਹੈ, ਇਸ ਕੋਲ ਚਲਾ ਗਿਆ ਸੀ। ਦੋਸ਼ੀ ਇਹ ਹੈ ਗੁਰਮਨਦੀਪ ਇਹਦੇ ਕੋਲ ਚਲਾ ਗਿਆ ਸੀ, ਇਹਨੇ ਲੁਕੋ ਲਿਆ ਸੀ ਉਹ ਇਮੀਡੀਏਟ ਆਫਟਰ ਇਨਸੀਡੈਂਟ। ਅਸੀਂ ਹਜੇ ਇਹਨੂੰ ਅਰੈਸਟ ਕੀਤਾ ਹੈਗਾ। ਇਹ ਹਜੇ ਅਸੀਂ ਪੁੱਛਾਂਗੇ ਕਿਸ ਮੰਤਵ ਨਾਲ ਇਹ ਉਹਨੂੰ ਪਨਾਹ ਦਿੱਤੀ ਸੀ, ਕੀ ਇਹਦਾ ਮੇਨ ਉਹਦੀ ਕੋਈ ਐਂਗਲ ਸੀ, ਕਦੋਂ ਤੋਂ ਜਾਣਦੀ ਹੈ, ਸਾਰਾ ਹਜੇ ਅਸੀਂ ਇਹਨੂੰ ਪੁੱਛਗਿੱਛ ਕਰਕੇ ਅਸੀਂ ਇਨਵੈਸਟੀਗੇਸ਼ਨ 'ਚ ਲੈ ਕੇ ਆਵਾਂਗੇ।
ਤੇ MSc student Sirhind ਦੀ ਹੈ ਕਿ ਇੱਧਰ ਇੱਥੋਂ?
ਨਹੀਂ, ਇੱਧਰ ਦੀ ਨਹੀਂ, ਉੱਧਰ ਦੀ, ਪਟਿਆਲਾ ਸਾਈਡ ਦੀ ਇੱਥੋਂ।
ਸਰ, ਕੋਈ ਰਿਕਵਰੀ ਵਗੈਰਾ ਵੀ ਹੋਈ ਇਹਦੇ ਕੋਲ ਕੋਈ?
ਨਹੀਂ, ਹਜੇ ਤੱਕ ਅਸੀਂ ਰਿਕਵਰੀ ਨਹੀਂ ਹੋਈ ਹੈਗੀ, ਹਜੇ ਇਹਨੂੰ ਅਰੈਸਟ ਕੀਤਾ ਗਿਆ ਹੈ।